ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਰੁਪਿੰਦਰ ਮਾਨ ਸਵਾਗਤ ਕਰਦਾ ਵਿਚਾਰ ਮੰਚ ਦੇ ਵਿੱਚ। ਦੋਸਤੋ, ਅੱਜ ਆਪਣੇ ਸਟੂਡੀਓ ਆਏ ਨੇ ਦੀਪਕ ਭਾਰਦਵਾਜ ਜੀ। ਦੋਸਤੋ, ਇਹ ਬੜੇ ਲੰਬੇ ਸਮੇਂ ਤੋਂ ਲੋਕ ਭਲਾਈ ਸੇਵਾਵਾਂ ਨਾਲ ਜੁੜੇ ਹੋਏ ਨੇ ਤੇ ਅੱਜ ਆਪਾਂ ਨੂੰ ਇਹਨਾਂ ਦਾ ਸੰਗਤ ਕਰਨ ਦਾ ਮੌਕਾ ਮਿਲਿਆ ਤੇ ਸਵਾਗਤ ਕਰਦੇ ਹਾਂ ਜੀ ਆਪਣਾ ਸਰਦਾਰ Mahinga Singh ਜੀ ਦਾ ਤੇ ਦੀਪਕ ਵੀਰ ਜੀ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਰੁਪਿੰਦਰ ਮਾਨ ਜੀ, ਸ਼ੁਰੂਆਤ ਬਹੁਤ ਸੋਹਣੀ ਕੀਤੀ ਤੁਸੀਂ।
Thank you.
ਮੈਂ ਦਰਸ਼ਕਾਂ ਨਾਲ ਗੱਲ ਸਾਂਝੀ ਕਰਦਾ, ਦੀਪਕ ਭਾਰਦਵਾਜ ਜੀ ਜਿਹੜੀ ਸ਼ਖਸੀਅਤ ਨੇ ਉਹਨਾਂ ਬਾਰੇ ਦੋ ਲਫ਼ਜ਼ ਦੇ ਵਿੱਚ ਅਗਰ ਮੈਂ ਗੱਲ ਖਤਮ ਕਰਨਾ ਚਾਹਾਂ ਤਾਂ ਬਹੁਤ ਥੋੜੇ ਹੋਣਗੇ। ਜਿੰਨਾ ਕਿ ਮੈਂ ਇਹਨਾਂ ਨੂੰ ਜਾਣਦਾ, ਆਸਟ੍ਰੇਲੀਆ ਦੇ ਵਿੱਚ ਪਿਛਲੇ ਤਕਰੀਬਨ 20 ਸਾਲਾਂ ਤੋਂ ਇਹ ਇੱਥੇ ਰਹਿ ਰਹੇ ਨੇ ਤੇ ਉਨੇ ਹੀ ਲੰਮੇ ਸਮੇਂ ਤੋਂ ਇਹ ਲੋਕ ਭਲਾਈ ਸਕੀਮਾਂ ਨਾਲ ਜੁੜੇ ਹੋਏ ਨੇ। ਅਸੀਂ ਮਾਈਗ੍ਰੈਂਟਸ ਬੱਚਿਆਂ ਸਮੇਤ ਜਦੋਂ ਇੱਥੇ ਆਉਂਦੇ ਹਾਂ, ਸਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਖਾਸ ਤੌਰ ਤੇ ਜਿਹੜੇ ਛੋਟੇ ਬੱਚੇ ਨੇ ਜੋ ਇੱਥੇ ਪੈਦਾ ਹੁੰਦੇ ਨੇ ਜਾਂ ਛੋਟੇ ਬੱਚਿਆਂ ਨੂੰ, ਟੀਨੇਜਰਸ ਨੂੰ ਜਿਹੜੇ ਪੇਰੈਂਟਸ ਇੱਥੇ ਲੈ ਕੇ ਆਉਂਦੇ ਨੇ, ਉਹ ਗਵਰਨਮੈਂਟ ਵੱਲੋਂ ਕਿਸ ਤਰ੍ਹਾਂ ਦੀਆਂ ਸੇਵਾਵਾਂ ਲੈ ਸਕਦੇ ਨੇ, ਕਿਸ ਤਰ੍ਹਾਂ ਦੀ ਮਦਦ ਸਰਕਾਰ ਉਹਨਾਂ ਦੀ ਕਰਦੀ ਹੈ, ਚਾਹੇ ਉਹ ਮਾਲੀ ਰੂਪ ਦੇ ਵਿੱਚ ਹੋਵੇ ਚਾਹੇ ਮੋਰਲੀ ਹੋਵੇ, ਉਹ ਸਾਰੀਆਂ ਸੇਵਾਵਾਂ ਜਿਹੜੀਆਂ ਪਿਛਲੇ ਲੰਮੇ ਸਮੇਂ ਤੋਂ ਇਹ ਨਾਲ ਜੁੜੇ ਹੋਏ ਨੇ, ਇਹਨਾਂ ਬਾਰੇ ਅਸੀਂ ਅੱਜ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਸਭ ਤੋਂ ਪਹਿਲਾਂ ਤਾਂ ਜੀ ਦੀਪਕ ਭਾਰਦਵਾਜ ਜੀ, ਤੁਹਾਡਾ ਵਿਚਾਰ ਮੰਚ ਦੇ ਮੰਚ ਤੇ ਜੀ ਆਇਆਂ ਨੂੰ।
Thank you so much Mahinga Singh ji and Rupinder Singh ji, ਮੈਨੂੰ ਇੱਥੇ ਬੁਲਾਉਣ ਲਈ ਜੀ, ਸੱਦਾ ਦੇਣ ਲਈ। ਬੜਾ ਅੱਛਾ ਇੱਕ ਪਲੇਟਫਾਰਮ ਜਿਹੜਾ ਤੁਸੀਂ ਇਹ ਤਿਆਰ ਕੀਤਾ ਹੈ, ਜਿਹਦੇ ਰਾਹੀਂ ਅਸੀਂ ਲੋਕਾਂ ਨਾਲ, ਵਾਈਡਰ ਕਮਿਊਨਿਟੀਜ਼ ਨਾਲ ਵੀ ਆਪਣਾ ਰਾਬਤਾ ਸਾਧ ਸਕਦੇ ਹਾਂ। ਮੇਰਾ ਇਹ ਮੰਨਣਾ ਹੈ ਕਿ ਇੱਦਾਂ ਦਾ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਆ ਜੀ।
ਸ਼ੁਕਰੀਆ ਜੀ ਦੀਪਕ ਜੀ। ਜਿਵੇਂ ਦਰਸ਼ਕਾਂ ਨਾਲ ਮੈਂ ਗੱਲਬਾਤ ਕਰ ਰਿਹਾ ਸੀ ਵੀ ਮੈਂ ਚਾਹੁੰਦਾ ਕਿ ਇਸ ਜਿਹੜੀਆਂ ਲੋਕ ਭਲਾਈ ਸਕੀਮਾਂ ਨੇ ਬਹੁਤ ਸਾਰੀਆਂ ਨੇ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਸੈਗਮੈਂਟਾਈਜ਼ ਕਰ ਦਈਏ ਆਪਾਂ ਵੀ ਆਪਾਂ ਹਰੇਕ ਵਿਸ਼ੇ ਤੇ ਖੁੱਲ੍ਹ ਕੇ ਗੱਲ ਕਰ ਸਕੀਏ। ਸਭ ਤੋਂ ਪਹਿਲਾਂ ਤਾਂ ਜਿਹੜੇ ਟੀਨੇਜਰਸ ਨੇ, ਮੀਨਸ ਡੇ 1 ਤੋਂ ਲੈ ਕੇ ਬੱਚਾ ਪੈਦਾ ਹੋਇਆ ਤੇ up till the age of 19 ਜਾਂ 18 ਸਾਲ ਦੀ ਉਮਰ ਤੱਕ, ਜਿੰਨੀ ਦੇਰ ਤੱਕ ਬੱਚਾ ਡਿਪੈਂਡੈਂਟ ਹੈ ਪੇਰੈਂਟਸ ਤੇ, ਉਦੋਂ ਤੱਕ ਕੀ ਸਕੀਮਸ ਨੇ ਸਰਕਾਰ ਵੱਲੋਂ ਲੋਕ ਭਲਾਈ ਦੀਆਂ, ਸੋਸ਼ਲ ਵੈਲਫੇਅਰ ਦੀਆਂ। ਤੇ ਜਦੋਂ ਬੱਚਾ ਇੰਡੀਪੈਂਡੈਂਟ ਹੋ ਜਾਂਦਾ ਹੈ, ਇੰਡੀਪੈਂਡੈਂਟ ਹੋਣ ਤੋਂ ਬਾਅਦ ਉਹ ਆਪਣਾ ਉਹਦਾ ਲਾਈਫ ਸਪੈਨ ਜਿਵੇਂ ਵੀ ਚੱਲਦਾ up till the age of 67 and half, mean retirement age ਤੱਕ, ਉਸ ਸਾਰੇ ਪੀਰੀਅਡ ਦੌਰਾਨ ਉਹਨਾਂ ਦੇ ਵਾਸਤੇ ਗਵਰਨਮੈਂਟ ਵੱਲੋਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਅਦਾਰੇ, ਕਿਹੜੇ ਕਿਹੜੇ ਡਿਪਾਰਟਮੈਂਟ, ਕਿਸ ਤਰ੍ਹਾਂ ਦੀਆਂ ਸਕੀਮਸ ਹੈਲਪਫੁਲ ਨੇ। ਤੇ ਅਖੀਰ ਦੇ ਵਿੱਚ ਆਪਾਂ ਕਹਿ ਸਕਦੇ ਵੀ ਬਿਰਧ ਅਵਸਥਾ ਜਦੋਂ ਇਨਸਾਨ ਪਹੁੰਚ ਜਾਂਦਾ ਹੈ, ਬਹੁਤ ਸਾਰੇ ਮਾਈਗ੍ਰੈਂਟਸ ਦੇ ਬੱਚੇ ਪੇਰੈਂਟਸ ਵੀ ਇੱਥੇ ਬਿਰਧ ਹੈਗੇ ਨੇ, ਵੀ ਉਹਨਾਂ ਵਾਸਤੇ ਸਰਕਾਰ ਵੱਲੋਂ ਕਿਸ ਤਰ੍ਹਾਂ ਦੀਆਂ ਸੇਵਾਵਾਂ ਨੇ। ਸੋ ਇਸ ਪ੍ਰੋਗਰਾਮ ਨੂੰ ਆਪਾਂ ਤਿੰਨ ਹਿੱਸਿਆਂ 'ਚ ਰੱਖਾਂਗੇ। ਸਭ ਤੋਂ ਪਹਿਲਾਂ ਮੇਰਾ ਸਵਾਲ ਤੁਹਾਡੇ ਤੱਕ ਇਹ ਹੋਏਗਾ ਕਿ ਜਿਹੜੇ ਬੱਚੇ ਨੇ ਛੋਟੇ ਪੈਦਾ ਹੁੰਦੇ ਨੇ, ਜਿਹੜੇ ਅੱਖ ਖੋਲ੍ਹਦੇ ਨੇ ਜਾਂ ਇਸ ਆਸਟ੍ਰੇਲੀਆ ਦੀ ਧਰਤੀ ਦੇ ਉੱਤੇ ਪੈਦਾ ਹੁੰਦੇ ਨੇ, ਇਸ ਮਿੱਟੀ ਦੇ ਵਿੱਚ, ਇਸ ਮਿੱਟੀ ਦੀ ਮਹਿਕ ਉਹਨਾਂ ਦੀ ਚਮੜੀ 'ਚ ਜਾਂਦੀ ਹੈ, ਤੇ ਉਸ ਮਹਿਕ ਨੂੰ ਹੋਰ ਸ਼ਾਈਨ ਕਰਨ ਵਾਸਤੇ ਆਪਣੇ ਜਿਹੜੇ ਦੂਸਰੇ ਬੱਚੇ ਨੇ, ਜਿਹੜੇ ਆਸਟ੍ਰੇਲੀਅਨ ਹੀ ਨੇ, ਜਿਨ੍ਹਾਂ ਦੇ ਪੇਰੈਂਟਸ ਵੀ ਆਸਟ੍ਰੇਲੀਅਨ ਸੀ ਜਾਂ ਪਹਿਲੋਂ ਤੋਂ ਉੱਥੇ ਬੜੇ ਲੰਮੇ ਸਮੇਂ ਤੋਂ, ਸਾਲ 150 ਸਾਲ ਤੱਕ ਇੱਥੇ ਰਹਿੰਦੇ ਆਏ ਨੇ, ਉਹਨਾਂ ਦੇ ਹਾਣ ਪ੍ਰਵਾਨ ਹੋਣ ਵਾਸਤੇ ਜਾਂ ਉਹਨਾਂ ਦੇ ਬਰਾਬਰ ਭੱਜਣ ਵਾਸਤੇ ਸਰਕਾਰ ਵੱਲੋਂ ਕਿਸ ਤਰ੍ਹਾਂ ਦੀਆਂ ਸੇਵਾਵਾਂ ਨੇ, ਕਿਸ ਤਰ੍ਹਾਂ ਦੀ ਵੈਲਫੇਅਰ ਸਕੀਮਸ ਨੇ, ਉਹਨਾਂ ਬਾਰੇ ਸਾਡੇ ਦਰਸ਼ਕਾਂ ਨਾਲ ਪਲੀਜ਼ ਵਿਚਾਰ ਸਾਂਝੇ ਕਰੋ।
Mahinga Singh ਜੀ, ਇਹ ਬੜਾ ਇੰਪੋਰਟੈਂਟ ਕੁਐਸਚਨ ਤੁਸੀਂ ਜਿਹੜਾ ਪੁੱਛਿਆ। ਬੇਸਿਕਲੀ ਇਹ ਹਰੇਕ ਮਾਈਗ੍ਰੈਂਟ ਦੀ ਕਹਾਣੀ ਹੈ ਜੀ। ਅਸੀਂ ਆਪਣੇ ਆਪਣੇ ਡਿਫਰੈਂਟ ਕੰਟਰੀਜ਼ ਚੋਂ ਆਉਂਦੇ ਹਾਂ, ਸਾਡਾ ਆਪਣਾ ਆਪਣਾ ਕਲਚਰ ਹੁੰਦਾ, ਸਾਡਾ ਆਪਣਾ ਸੱਭਿਆਚਾਰ ਹੁੰਦਾ ਤੇ ਹਮੇਸ਼ਾ ਸਾਡਾ ਇਹੀ ਰਹਿੰਦਾ ਵੀ ਆਪਾਂ ਆਪਣੇ ਬੱਚੇ ਨੂੰ ਆਪਣੇ ਸੱਭਿਆਚਾਰ ਦੇ ਮੁਤਾਬਕ ਉਹਦਾ ਪਾਲਣ ਪੋਸ਼ਣ ਕਰੀਏ, ਉਹਨੂੰ ਬੜਾ ਕਰੀਏ। ਬਟ ਇਹ ਬੜੀ ਥਿਨ ਜਿਹੀ ਲਾਈਨ ਹੈ, ਕਿਉਂਕਿ ਉਹਨੇ ਗਰੋ ਅਪ ਤਾਂ ਇੱਥੇ ਦੇ ਆਸਟ੍ਰੇਲੀਅਨ ਕਲਚਰ ਦੇ ਵਿੱਚ ਹੋਣਾ, ਬਟ ਅਸੀਂ ਘਰ ਦੇ ਵਿੱਚ ਜਿਹੜਾ ਆਪਣਾ ਟ੍ਰੈਡੀਸ਼ਨਲ ਕਲਚਰ ਦੱਸਦੇ ਹਾਂ। ਮੇਰਾ ਮੰਨਣਾ ਹੈ ਜ਼ਰੂਰ ਆਪਣਾ ਟ੍ਰੈਡੀਸ਼ਨ ਦੱਸਣਾ ਚਾਹੀਦਾ ਹੈ, ਉਹਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕਿੱਥੋਂ ਬਿਲੋਂਗ ਕਰਦੇ ਹਾਂ, ਮੇਰੀ ਰੂਟਸ ਕੀ ਹੈ ਤੇ ਮੇਰਾ ਫੇਥ ਕੀ ਹੈ, ਕਿਹੜੇ ਰਿਲੀਜਨ ਤੋਂ ਮੈਂ ਬਿਲੋਂਗ ਕਰਦਾ ਹਾਂ ਤੇ ਮੇਰੇ ਡੂਜ਼ ਐਂਡ ਡੋਂਟਸ ਕੀ ਹੈ। ਉਹਨੂੰ ਆਪਣੇ ਜਿਹੜੀ ਕਲਚਰ ਤੇ ਰਿਲੀਜਨ ਤੇ ਮਰਿਆਦਾ ਬਾਰੇ ਪਤਾ ਹੋਣਾ ਚਾਹੀਦਾ, ਕਿਹੜੇ ਕਲੈਨ ਤੋਂ ਬਿਲੋਂਗ ਕਰਦਾ, ਉਹ ਸਭ ਪਤਾ ਹੋਣਾ ਚਾਹੀਦਾ। ਮੀਨਵਾਈਲ ਮੇਰਾ ਇਹ ਮੰਨਣਾ ਹੈ ਕਿ ਉਹਨਾਂ ਦੇ ਪੇਰੈਂਟਸ ਨੂੰ ਇੱਕ ਬੜੀ ਵੱਡੀ ਗਾਈਡੈਂਸ ਦੀ ਲੋੜ ਹੁੰਦੀ ਹੈ। ਉਹਦੇ ਲਈ ਗਵਰਨਮੈਂਟ ਦੇ ਡਿਫਰੈਂਟ ਡਿਫਰੈਂਟ ਪ੍ਰੋਗਰਾਮਸ ਹੈਗੇ ਆ ਜੀ। ਬੇਸਿਕਲੀ ਪੇਰੈਂਟਿੰਗ ਦਾ ਐਜੂਕੇਸ਼ਨ ਡਿਪਾਰਟਮੈਂਟ ਵੀ ਇੱਕ ਕਰਦੀ ਹੈ, ਉਹ ਬੇਸਿਕਲੀ ਉਹਨਾਂ ਲਈ ਹੈ ਜਿਹੜੇ ਮਾਈਗ੍ਰੈਂਟ ਪੇਰੈਂਟਸ, ਜਿਨ੍ਹਾਂ ਦੇ ਬੱਚੇ ਓਵਰਸੀਜ਼ ਹੋਏ ਹੁੰਦੇ ਆ, ਉਹਨਾਂ ਲਈ ਪ੍ਰੋਗਰਾਮ ਹੈ। ਤਾਂ ਜੋ ਕੀ ਹੁੰਦਾ ਕਿ ਜਦੋਂ ਅਸੀਂ ਨਿਊ ਮਾਈਗ੍ਰੈਂਟ ਆਉਂਦੇ ਹਾਂ, ਨਾਲ ਸਾਡੇ ਕਿਡਸ ਹੁੰਦੇ ਆ, ਨਾ ਸਾਨੂੰ ਪਤਾ ਹੁੰਦਾ ਵੀ ਕੀ ਕੀ ਸਾਡੇ ਲਈ ਪਾਥਵੇਜ਼ ਹੈ, ਨਾ ਬੱਚਿਆਂ ਦਾ ਕੀ ਪਤਾ ਹੋਣਾ, ਛੋਟੇ ਆ। ਤਾਂ ਐਜੂਕੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ, ਉਹਨਾਂ ਨੇ ਕੁਝ ਪ੍ਰੋਗਰਾਮਸ ਆਪ ਚਲਾਏ ਹੋਏ ਹੈ, ਕੁਝ ਉਹ ਐਨਜੀਓਜ਼ ਨੂੰ ਫੰਡਿੰਗ ਕਰ ਦਿੰਦੇ ਆ ਕਿ ਤੁਸੀਂ ਨਿਊ ਮਾਈਗ੍ਰੈਂਟਸ ਦੀ ਹੈਲਪ ਕਰੋ। ਬਟ ਇੱਥੇ ਪ੍ਰੋਬਲਮ ਇਹ ਪੈਂਦੀ ਹੈ ਕਿ ਉਹਨਾਂ ਦਾ ਜਿਹੜੇ ਨਿਊ ਮਾਈਗ੍ਰੈਂਟਸ ਹੁੰਦੇ ਆ, ਉਹਨਾਂ ਨੂੰ ਉਸ ਚੀਜ਼ ਬਾਰੇ ਪਤਾ ਨਹੀਂ ਹੁੰਦਾ ਤੇ ਉਹ ਜਿਹੜੇ ਐਨਜੀਓਜ਼ ਹੈ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਨਿਊ ਮਾਈਗ੍ਰੈਂਟਸ ਨਾਲ ਕਨੈਕਟ ਕਿੱਦਾਂ ਕਰਨਾ, ਕਿਉਂਕਿ ਉਹ
ਇਹ ਬਹੁਤ ਬਹੁਤ ਇੱਕ ਬੜਾ ਬਰੀਕੀ ਵਾਲਾ ਨੁਕਤਾ ਤੁਸੀਂ ਦੱਸਿਆ। ਮੈਂ ਦਰਸ਼ਕਾਂ ਨਾਲ ਵੀ ਇਹ ਗੱਲ ਸਾਂਝੀ ਕਰਨਾ ਚਾਹੂੰਗਾ, ਜਦੋਂ ਇੱਥੇ ਆਉਂਦੇ ਨੇ ਮਾਈਗ੍ਰੈਂਟਸ, ਉਹਨਾਂ ਨੂੰ ਖੁਦ ਨੂੰ ਇਹ ਨਹੀਂ ਪਤਾ ਹੁੰਦਾ ਉਹ ਕਿਹੜਾ ਪਲੇਟਫਾਰਮ ਆ ਜਿੱਥੇ ਜਾ ਕੇ ਅਸੀਂ ਆਪਣੀਆਂ ਸਮੱਸਿਆਵਾਂ ਦੱਸ ਸਕੀਏ ਤੇ ਮਦਦ ਲੈ ਸਕੀਏ। ਪਲੀਜ਼ ਤੁਸੀਂ ਆਪਦੀ ਗੱਲ ਜਾਰੀ ਰੱਖੋ ਤੇ ਉਸ ਪਲੇਟਫਾਰਮ ਦੀ ਗੱਲ ਜ਼ਿਕਰ ਜ਼ਰੂਰ ਕਰਿਆ ਜੇ ਜਿੱਥੇ ਪਹਿਲਾ ਸਟੈਪ ਉਹਨਾਂ ਨੇ ਰੱਖਣਾ।
ਹਾਂਜੀ, ਉਹ ਜਦੋਂ ਵੀ ਆਪਾਂ ਦੇਖੋ ਨਵੇਂ ਕੰਟਰੀ 'ਚ ਅਸੀਂ ਆਏ ਹਾਂ, ਮੈਨੂੰ ਆਇਆ ਆਲਮੋਸਟ 2 ਦਹਾਕੇ ਹੋ ਗਏ ਜੀ ਆਏ ਨੂੰ। ਮੈਂ ਵੀ ਇੱਕ, ਚਲੋ ਮੈਂ ਬੈਚਲਰ ਸੀ ਜਦੋਂ ਆਇਆ ਤੇ ਨਾ ਕੁਝ ਪਤਾ ਵੀ ਕਿੱਥੋਂ ਰੈਂਟਿੰਗ ਹੋਣੀ ਹੈ, ਕਿਹੜੀ ਬਾਡੀ ਹੈ ਜਿਹੜੀ ਸਾਨੂੰ ਜੌਬ ਲਈ ਹੈਲਪ ਕਰਦੀ ਹੈ। ਤੇ ਮੈਂ ਅਜ਼ਿਊਮ ਕਰ ਸਕਦਾ ਜਿਹੜੇ ਫੈਮਿਲੀ ਨਾਲ ਆਏ ਹੁੰਦੇ ਆ, ਉਹਨਾਂ ਨੂੰ ਪ੍ਰੋਬਲਮਸ ਹੋਰ ਵੱਧ ਜਾਂਦੀਆਂ, ਬੱਚੇ ਨੂੰ ਰਾਈਟ ਸਕੂਲ ਲੱਭਣਾ। ਤੇ ਇਹ ਥੋੜਾ ਜਿਹਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਮੀਗ੍ਰੇਸ਼ਨ ਡਿਪਾਰਟਮੈਂਟ 'ਚ ਵੀ ਥੋੜੀ ਜਿਹੀ ਸੋਧ ਹੋਣੀ ਚਾਹੀਦੀ ਹੈ। ਉਹ ਜਦੋਂ ਵੀਜ਼ਾ ਪ੍ਰੋਵਾਈਡ ਕਰਦੇ ਆ, ਉਹਨਾਂ ਨੂੰ ਨਾਲ ਉਹ ਵੈਬਸਾਈਟਸ, ਉਹ ਆਰਗੇਨਾਈਜੇਸ਼ਨਾਂ ਦੀ ਨਾਲ ਡਿਟੇਲਸ ਉਹਨਾਂ ਨੂੰ ਪੇਰੈਂਟਸ ਨੂੰ ਪਤਾ ਹੋਣੀ ਚਾਹੀਦੀਆਂ।
ਚਲੋ ਪਹਿਲਾਂ ਦੀ ਗੱਲ ਹੋਰ ਸੀ, ਅੱਜ ਤਾਂ ਵੈਬਸਾਈਟਸ ਬਹੁਤ ਹੈ, ਪੇਰੈਂਟਸ ਮੂਵ ਹੋਣ ਤੋਂ ਪਹਿਲਾਂ ਆਨਲਾਈਨ ਸਰਚ ਕਰ ਲੈਂਦੇ ਆ which is the best school, ਆਪਾਂ ਕਿੱਥੇ ਜਾਣਾ, ਕਿੱਦਾਂ ਕਰਨਾ। ਤਾਂ ਜਿਹੜੀ ਆਰਗੇਨਾਈਜੇਸ਼ਨਸ ਹੈ ਜੀ, ਉਹ ਬੇਸਿਕਲੀ ਗਵਰਨਮੈਂਟ ਫੰਡਡ ਹੁੰਦੀਆਂ ਤੇ ਪਰ ਮੇਰਾ ਫਿਰ ਵੀ ਇਹ ਮੰਨਣਾ ਹੈ ਕਿ ਉਹ ਸਾਡੇ ਨਾਲ ਰਾਬਤਾ ਨਹੀਂ ਸਾਧ ਸਕਦੇ, ਸਾਨੂੰ ਉਹਨਾਂ ਬਾਰੇ ਪਤਾ ਨਹੀਂ ਲੱਗ ਸਕਦਾ ਜਦ ਤੱਕ ਅਸੀਂ ਜਗਿਆਸੂ ਨਹੀਂ ਹੈ ਜਾਣਨ ਲਈ।
ਜੀ। ਹੂੰ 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 ਹੂੰ
ਤੇ ਅਨਫੋਰਚੂਨੇਟਲੀ ਹੁੰਦਾ ਕੀ ਹੈ ਵੀ ਜਦੋਂ ਅਸੀਂ ਆਉਂਦੇ ਹਾਂ ਤਾਂ ਅਸੀਂ ਆਪਣੇ ਤੋਂ ਪਹਿਲਾਂ ਆਏ ਲੋਕਾਂ ਨਾਲ ਪੁੱਛਦੇ ਹਾਂ ਕਿ ਤੁਸੀਂ ਥੋੜੇ ਪਹਿਲਾਂ ਆਏ ਹੋ, ਤੁਸੀਂ ਸਾਨੂੰ ਗਾਈਡ ਕਰੋ ਵੀ ਤੁਹਾਨੂੰ ਵੱਧ ਪਤਾ ਹੋਊਗਾ ਵੀ ਕੀ ਆਰਗੇਨਾਈਜੇਸ਼ਨ ਹੈ।
ਜੀ ਜੀ।
ਤੇ ਪ੍ਰੋਬਲਮ ਹੈ ਵੀ ਜਦੋਂ ਤੁਸੀਂ ਕਿਸੇ ਪ੍ਰੋਬਲਮ 'ਚ ਫਸਦੇ ਹੋ, ਤੁਹਾਨੂੰ ਕਿਸੇ ਚੀਜ਼ ਦਾ ਹੱਲ ਨਹੀਂ ਲੱਭਦਾ, ਉਦੋਂ ਹੀ ਤੁਹਾਨੂੰ ਉਸ ਆਰਗੇਨਾਈਜੇਸ਼ਨ ਦਾ ਪਤਾ ਲੱਗਦਾ ਤੇ ਉਹ ਤੁਹਾਨੂੰ ਵੈਸੇ ਨਹੀਂ ਪਤਾ ਲੱਗਦਾ।
ਹੂੰ ਹੂੰ ਹੂੰ
ਫੋਰ ਐਗਜ਼ਾਮਪਲ, ਆਪਾਂ ਗੱਲ ਕਰੀਏ ਪੇਰੈਂਟਿੰਗ ਦੀ, ਪੇਰੈਂਟਿੰਗ ਦਾ ਇਸ਼ੂ ਹੈ ਤੇ ਉਹ ਜਦੋਂ ਬੱਚਾ ਸਕੂਲ ਜਾਂਦਾ ਹੈ, ਬੱਚੇ ਨੂੰ ਬੜੀ ਪ੍ਰੋਬਲਮ ਆਉਂਦੀ ਹੈ ਕਿਉਂਕਿ ਆਪਾਂ ਉਹਨੂੰ ਆਪਣੀ ਭਾਸ਼ਾ ਸਿਖਾਉਂਦੇ ਹਾਂ।
ਜੀ।
ਸਭ ਤੋਂ ਪਹਿਲਾਂ ਲੈਂਗੁਏਜ ਬੈਰੀਅਰ ਬਹੁਤ ਵੱਡਾ ਹੁੰਦਾ ਹੈ ਜੀ।
ਹੂੰ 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 ਬਿਲਕੁਲ ਬਿਲਕੁਲ। ਹੂੰ
ਫਿਰ ਉਹ ਤੋਂ ਬਾਅਦ ਕਲਚਰਲ ਬੈਰੀਅਰ ਹੈ, ਕਲਚਰਲ ਸ਼ੌਕ ਹੁੰਦਾ, ਕਿਉਂਕਿ the way we grow back in India ਉਹ ਡਿਫਰੈਂਟ ਹੈ, ਇੱਥੇ ਬਿਲਕੁਲ ਡਿਫਰੈਂਟ ਹੁੰਦਾ।
ਹੂੰ ਹੂੰ ਹੂੰ
ਉਹ ਬੱਚਾ ਚੁੱਪ ਕਰ ਜਾਂਦਾ, ਉਹ ਬੱਚਾ ਪੇਰੈਂਟਸ ਨੂੰ ਆ ਕੇ ਨਹੀਂ ਦੱਸਦਾ, ਉਹ ਸਿਰਫ ਇਹ ਕਹਿ ਦੇਗਾ ਕਿ ਮੈਂ ਸਕੂਲ ਨਹੀਂ ਜਾਣਾ ਜਾਂ ਮੇਰਾ ਸਕੂਲ ਬਦਲ ਦਿਓ, ਇਦਾਂ ਦੇ।
ਇਹ ਬਿਲਕੁਲ ਜੀ, ਮੇਰੇ ਬੇਟੇ ਨੂੰ ਵੀ ਇਹ ਪ੍ਰੋਬਲਮ ਆਈ ਹੈ।
ਹੂੰ
ਬਿਲਕੁਲ ਸਹੀ ਗੱਲ ਕਰ ਰਹੇ ਹੋ
ਨਹੀਂ, ਬਿਲਕੁਲ ਸਹੀ ਗੱਲ ਕੀਤੀ ਤੁਸੀਂ।
ਤੇ ਫਿਰ ਕੀ ਹੁੰਦਾ ਜੀ ਵੀ ਜੇ ਕੋਈ ਬੱਚਾ ਦੱਸ ਵੀ ਦਿੰਦਾ ਪੇਰੈਂਟਸ ਨੂੰ, ਪੇਰੈਂਟਸ ਨੂੰ ਵੀ ਪਤਾ ਹੁੰਦਾ ਵੀ ਅਸੀਂ ਕੀ ਕਰਨਾ।
ਹੂੰ ਹੂੰ ਹੂੰ
ਉਹ ਵੱਧ ਤੋਂ ਵੱਧ ਸਕੂਲ ਜਾਂਦੇ ਆ, ਉਹ ਸਕੂਲ ਜਾ ਕੇ ਪੇਰੈਂਟਸ ਦੀ ਵੀ ਲੈਂਗੁਏਜ ਬੈਰੀਅਰ ਸੁਣਦੇ ਆ ਕਿਉਂਕਿ ਉਹ ਵੀ ਨਵੇਂ ਆਏ ਆ।
ਹੂੰ ਹੂੰ
ਉਹ ਉੱਥੇ ਜਾਂਦੇ ਆ ਤੇ ਉਹ ਟੀਚਰਸ ਕਹਿੰਦੇ ਆ ਵੀ ਉਹਨਾਂ ਨੂੰ ਸਾਨੂੰ ਕੀ ਹੋਰ ਗੱਲਾਂ ਦੱਸਦੇ ਆ, ਤੁਸੀਂ ਐਂ ਕਰੋ, ਐਂ ਕਰੋ, ਐਂ ਕਰੋ, ਬਟ ਉਹਨਾਂ ਨੂੰ ਉਹ ਰਸਤਾ ਨਹੀਂ ਮਿਲਦਾ ਵੀ ਉਹ ਕਿੱਥੇ ਜਾਣ।
ਜੀ ਜੀ।
ਹੁਣ ਮੇਰਾ ਇਹ ਮੰਨਣਾ ਹੈ ਕਿ ਸਾਨੂੰ ਜਿਹੜਾ ਸਾਡੇ ਲੋਕਲ ਆਰਗੇਨਾਈਜੇਸ਼ਨਸ ਹੈਗੀਆਂ, ਜਿੱਦਾਂ ਬੇਸਿਕਲੀ ਦੇਖੀਏ ਤਾਂ ਮੇਲੇ ਕਰਵਾਉਂਦੇ ਆ, ਡਿਨਰਸ ਕਰਵਾਉਂਦੇ ਆ, ਫੈਸਟੀਵਲਸ ਕਰਵਾਉਂਦੇ ਆ, ਉਹਨਾਂ ਨੂੰ ਜਿਹੜਾ ਹੈਗਾ ਇਸ ਚੀਜ਼ ਲਈ ਥੋੜਾ ਜਿਹਾ ਸਿੱਖਣਾ ਚਾਹੀਦਾ, ਤਾਂ ਜੋ ਜਿੱਦਾਂ ਮੈਂ ਐਗਜ਼ਾਮਪਲ ਕਰਾਂ, ਸਾਡੇ ਇੱਥੇ ਇੰਡੀਅਨ ਆਰਗੇਨਾਈਜੇਸ਼ਨ ਹੈਗੀ ਆ, ਇੱਕ ਦੋ ਸਾਡੀ punjabi ਆਰਗੇਨਾਈਜੇਸ਼ਨ ਹੈਗੀਆਂ, ਇਹਨਾਂ ਨੂੰ ਚਾਹੀਦਾ ਕਿ ਇਹ ਇਕਵਿਪ ਹੋਣ ਉਹ ਚੀਜ਼ਾਂ ਲਈ, ਇਹਨਾਂ ਨੂੰ ਪਤਾ ਹੋਵੇ।
ਜੀ ਜੀ। ਓਕੇ।
ਜਿੱਦਾਂ ਅਸੀਂ ਇੱਕ ਆਪਾਂ ਇਵੈਂਟ ਕਰਦੇ ਹਾਂ, ਮੈਨੂੰ ਯਾਦ ਆ ਕੁਝ ਸਾਲ ਪਹਿਲਾਂ ਤੀਆਂ ਦਾ ਮੇਲਾ ਇੱਥੇ ਸਾਡੀਆਂ ਧੀਆਂ ਕਰਦੀਆਂ ਸੀਗੀਆਂ।
ਜੀ।
ਉਹਨਾਂ ਨੇ ਆਪਣੇ ਇਵੈਂਟ ਦੇ ਵਿੱਚ ਡਿਫਰੈਂਟ ਡਿਫਰੈਂਟ ਸਰਵਿਸ ਪ੍ਰੋਵਾਈਡਰਸ ਲਿਆ ਕੇ ਉੱਥੇ ਉਹਨਾਂ ਦਾ ਸਟਾਲ ਲਗਾਏ ਜੀ।
ਹੂੰ ਹੂੰ
ਉਹ ਲੋਕਾਂ ਨੇ ਉੱਥੇ ਆ ਕੇ ਉਸਦੇ ਸਟਾਲ ਸੀ, ਕਿਉਂਕਿ ਮੈਂ ਆਪ ਵਿਚਰਿਆ ਤਾਂ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਲਾ ਕਰ ਰਹੇ ਹੋ, ਵਿਚ is good, ਇੱਥੇ ਖਾਣ ਪੀਣ ਦੇ ਸਟਾਲਸ ਹੈਗੇ ਆ, ਇੱਥੇ ਗਹਿਣਿਆਂ ਦੇ ਸਟਾਲ ਹੈਗੇ ਆ, ਕੱਪੜਿਆਂ ਦੇ ਸਟਾਲ ਹੈਗੇ ਆ, ਇੱਥੇ ਅਸੀਂ ਦੋ ਤਿੰਨ ਸਟਾਲ ਹੋਰ ਲਵਾਈਏ ਜਿਹੜੇ ਕਿ ਸਾਨੂੰ ਹੈਲਪ ਕਰਨ ਬੱਚਿਆਂ ਲਈ।
ਹੂੰ ਹੂੰ ਹੂੰ
ਉਹਨਾਂ ਨੇ ਉੱਥੇ ਸਟਾਲ ਲਾਏ, ਉੱਥੇ ਲੋਕਾਂ ਨੇ ਪੁੱਛਿਆ ਤੁਸੀਂ ਕੌਣ ਜੀ? ਉਹ ਕਹਿੰਦੇ ਜੀ ਅਸੀਂ ਇਹ ਸਰਵਿਸ ਪ੍ਰੋਵਾਈਡ ਕਰਦੇ ਹਾਂ, ਇਹ ਫ੍ਰੀ ਹੈ। ਕ੍ਰਿਕਟ ਵਾਲਿਆਂ ਨੇ ਕਿਹਾ ਜੀ ਅਸੀਂ ਬੱਚਿਆਂ ਨੂੰ ਫ੍ਰੀ ਕ੍ਰਿਕਟ ਖਿਲਾਉਂਦੇ ਹਾਂ, ਸਿਖਾਉਂਦੇ ਹਾਂ। ਫੁੱਟੀ ਵਾਲਿਆਂ ਨੇ ਕਿਹਾ ਅਸੀਂ ਫੁੱਟੀ ਸਿਖਾਉਂਦੇ ਹਾਂ, ਫ੍ਰੀ ਸਿਖਾਉਂਦੇ ਹਾਂ। ਤਾਂ ਬੇਸਿਕਲੀ ਉਹ ਪੂਰੀ ਪਹੁੰਚ ਕਰਦੇ ਆ ਲੋਕ, ਆਰਗੇਨਾਈਜੇਸ਼ਨਸ ਲੋਕ ਕਮਿਊਨਿਟੀ ਤੱਕ ਪਹੁੰਚਣ ਦੀ, ਬਟ ਸਾਡੇ ਲੋਕ ਕਿਤੇ ਨਾ ਕਿਤੇ ਜਿਹੜੇ ਆ ਉਹ ਉਹਨਾਂ ਦੇ ਐਫਰਟਸ ਘੱਟ ਰਹਿ ਜਾਂਦੇ ਆ।
ਨਹੀਂ ਜੀ, ਮੈਂ ਥੋੜਾ ਜਿਹਾ ਉਹਨੂੰ ਹੋਰ ਵਿਸਥਾਰ ਨਾਲ ਕਲਾਸੀਫਾਈ ਕਰਕੇ ਤੁਹਾਡੇ ਕੋਲੋਂ ਪੁੱਛਾਂ ਵੀ ਤੁਹਾਡੀ ਗੱਲਬਾਤ ਤੋਂ ਮੈਨੂੰ ਇਹ ਲੱਗ ਰਿਹਾ ਵੀ ਦੋ ਸੈਗਮੈਂਟ ਨੇ ਡਿਫਰੈਂਟ ਬੱਚਿਆਂ ਵਾਸਤੇ ਖਾਸ ਤੌਰ ਤੇ। ਇੱਕ ਤਾਂ ਉਹ ਹੈ ਜਿੱਥੇ ਕਿਸੇ ਵੀ ਤਰ੍ਹਾਂ ਦੀ ਸਰਕਾਰ ਵੱਲੋਂ ਮਾਲੀ ਸਹਾਇਤਾ ਲਈ ਜਾ ਸਕਦੀ ਹੈ। ਦੂਜਾ ਇਹ ਹੈ ਵੀ ਇੱਥੇ ਸੈਟਲ ਹੋਣ ਵਾਸਤੇ, ਚਾਹੇ ਉਹ ਕਮਿਊਨੀਕੇਸ਼ਨ ਦੀ ਗੱਲ ਹੈ, ਚਾਹੇ ਸਾਡੇ ਕਲਚਰ ਦੀ ਗੱਲ ਹੈ, ਚਾਹੇ ਆਮ ਸੜਕ ਤੇ ਭਾਵੇਂ ਤੁਰਨਾ ਵੀ ਹੈ, ਕਿਵੇਂ ਤੁਰਨਾ ਹੈ, ਉਸ ਬਾਰੇ ਗੱਲਬਾਤ ਹੈ ਸਾਰੀ। ਉਹ ਦੋ ਅਲੱਗ-ਅਲੱਗ ਚੀਜ਼ਾਂ ਨੇ। ਹੁਣ ਮੇਰਾ ਸਵਾਲ ਤੁਹਾਡੇ ਤੱਕ, ਜਿਵੇਂ ਤੁਸੀਂ ਕੁਝ ਕਾਫੀ ਹੱਦ ਤੱਕ ਕਲੀਅਰ ਕਰ ਹੀ ਦਿੱਤਾ ਕਿ ਜਿਹੜੀਆਂ ਦੂਸਰਾ ਦੂਸਰਾ ਐਸਪੈਕਟ ਹੈ ਸਾਰਾ ਸੱਭਿਆਚਾਰ ਦਾ ਜਾਂ ਕਮਿਊਨੀਕੇਸ਼ਨ ਦਾ, ਉਹ ਸਾਡੀਆਂ ਲੋਕਲ ਸੰਸਥਾਵਾਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹ ਕਾਫੀ ਹੱਦ ਤੱਕ ਇਸ ਫਾਲੋ ਕਰ ਰਹੀਆਂ ਨੇ ਜਾਂ ਕਰਨਾ ਚਾਹੀਦਾ ਉਹਨਾਂ ਨੂੰ। ਦੂਜਾ ਰਹੀ ਮਾਲੀ ਸਹਾਇਤਾ, ਕਿਉਂਕਿ ਹਰੇਕ ਬੰਦਾ ਤੰਗੀ ਤੁਰਸ਼ੀ ਚੋਂ ਨਿਕਲਦਾ ਜਦੋਂ ਇਨੀਸ਼ੀਅਲੀ ਸਟਰਗਲ ਕਰਦਾ ਇੱਥੇ ਆ ਕੇ। ਕੀ ਤੁਸੀਂ ਦਰਸ਼ਕਾਂ ਨਾਲ ਕੁਝ ਅਜਿਹੇ ਡਿਪਾਰਟਮੈਂਟਸ ਦਾ ਨਾਮ ਦੱਸ ਸਕਦੇ ਹੋ, ਅਜਿਹੀਆਂ ਸਕੀਮਸ ਦਾ ਨਾਮ ਦੱਸ ਸਕਦੇ ਹੋ ਵੀ ਜਿੱਥੇ ਉਹ ਅਪਰੋਚ ਕਰ ਸਕਣ ਜਾਂ ਉਹ ਇਸ ਚੀਜ਼ ਦਾ ਬੈਨੀਫਿਟ ਲੈ ਸਕਣ?
ਤੇ ਦੀਪਕ ਜੀ, ਇਹਦੇ 'ਚ ਇੱਕ ਕੁਐਸਚਨ ਹੋਰ ਐਡ ਕਰ ਲਓ। ਤੇ ਮੈਂ ਕਹਿੰਦਾ ਜਿਹੜਾ ਮੈਂ ਕੁਐਸਚਨ ਹੁਣ ਪੁੱਟ ਲੱਗਿਆ ਨਾ ਕਰਨ, ਉਹ ਹਰ ਮਤਲਬ ਇੱਥੇ ਤੁਹਾਨੂੰ ਵੀ ਪਤਾ ਸਟੂਡੈਂਟ ਬੰਦਾ ਜ਼ਿਆਦਾ ਆਇਆ, ਆਪਾਂ ਵੀ ਕਦੋਂ ਸਟੂਡੈਂਟ ਆਏ ਸੀਗੇ, ਹਨਾ। ਤੇ ਮੇਰਾ ਇਹ ਸਵਾਲ ਹੈ ਤੁਹਾਨੂੰ, ਜਿੱਦਾਂ ਕਈ ਸਟੂਡੈਂਟ ਇੱਥੇ ਆ ਜਾਂਦੇ ਆ ਤੇ ਉਹਨਾਂ ਦੇ ਬੱਚੇ ਇੱਥੇ ਜੰਮਦੇ ਆ, ਹਨਾ, ਤੇ ਉਹਨਾਂ ਦੀ ਸਟੱਡੀ ਬਾਈ ਚਾਂਸ ਸ਼ੁਰੂ ਹੁੰਦੀ ਹੈ, ਫਿਰ ਉਹ ਪਿੱਛੋਂ ਬੱਚੇ ਨੂੰ ਲੈ ਕੇ ਆਉਂਦੇ ਆ, ਤੇ ਇੱਧਰ ਤਾਂ ਉਹ ਆਪ ਖੁਦ ਸਟੂਡੈਂਟ ਹੁੰਦੇ ਆ, ਉਹ ਆਪਣੀ ਫੀਸ ਭਰਦੇ ਆ, ਤੇ ਉਹ ਤੋਂ ਬਾਅਦ ਉਹਨਾਂ ਦੇ ਬੱਚੇ ਵੀ ਆਲਮੋਸਟ ਤਿਆਰ ਹੁੰਦੇ ਆ, ਤੇ ਉਹਨਾਂ ਦੇ ਵੀ ਜਦੋਂ ਸਕੂਲ 'ਚ ਜਾਂਦੇ ਆ ਨਾ, ਤਾਂ ਇੱਥੇ ਮੈਂ ਵੀ ਪਤਾ ਕੀਤਾ ਕਿ ਇੱਥੇ ਨਾ ਜਦੋਂ ਬੱਚਿਆਂ ਦੀ ਫੀਸ ਹੈ ਜਿਹੜੀ, ਉਹ ਗੌਰਮੈਂਟ ਸਕੂਲ 'ਚ ਵੀ ਇੱਥੋਂ ਮਤਲਬ ਜਿਹੜਾ ਕੋਈ ਸਟੂਡੈਂਟ ਹੈ ਨਾ, ਉਹ ਤੋਂ ਫੀਸ ਲਈ ਜਾਂਦੀ ਹੈ ਜੀ। ਕੀ ਉਹ ਫੀਸ ਵੀ ਕਿਤੇ ਨਾ ਕਿਤੇ ਮਾਫ ਹੋ ਸਕਦੀ ਹੈ ਬੱਚਿਆਂ ਦੀ?
ਨਹੀਂ, ਥੋੜਾ ਜਿਹਾ ਇੱਥੇ ਗੈਪ ਹੈ।
ਕੁੱਲ ਮਿਲਾ ਕੇ ਮਤਲਬ ਸਾਰੀਆਂ ਜਿਹੜੀਆਂ ਸਕੀਮਸ ਨੇ ਜਿੱਥੇ ਮਾਲੀ ਮਦਦ ਬੱਚਿਆਂ ਨੂੰ ਮਿਲ
ਹਾਂ।
ਹਾਂ
ਸਕਦੀ ਆ, ਵੀ ਜਿਨ੍ਹਾਂ ਦੇ ਛੋਟੇ ਬੱਚੇ ਨੇ, ਵੀ ਉਹ ਡਿਪਾਰਟਮੈਂਟਸ ਕਿਹੜੇ ਕਿਹੜੇ ਨੇ ਤੇ ਕਿਹੜੀਆਂ ਕਿਹੜੀਆਂ ਸਕੀਮਸ ਨੇ, ਉਹਨਾਂ ਦਾ ਨਾਮ ਕੀ ਹੈ, ਪਲੀਜ਼ ਇਹ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ
ਹਾਂਜੀ,
ਦੇਖੋ, ਸਭ ਤੋਂ ਇੱਕ ਮੈਂ ਕਾਫੀ ਆਰਗੇਨਾਈਜੇਸ਼ਨ ਨਾਲ ਕੰਮ ਕੀਤਾ ਹੈ, but relationships Australia, South Australia ਇੱਕ ਰਾਜ਼ਾ ਕਰਕੇ ਆਰਗੇਨਾਈਜੇਸ਼ਨ ਹੈ।
ਜੀ।
ਇਹਨਾਂ ਦੇ ਡਿਫਰੈਂਟ ਡਿਫਰੈਂਟ ਪ੍ਰੋਗਰਾਮਸ ਹੈ। ਛੋਟੇ ਬੱਚੇ ਜਿਹੜੇ ਹਲੇ ਨਵੇਂ ਆਏ, ਉਹਨਾਂ ਨੂੰ ਵੀ ਹੈਲਪ ਕਰਦੇ ਆ। ਸਪੀਚ ਪੈਥੋਲੋਜਿਸਟ, ਜਿੱਦਾਂ ਆਪਾਂ ਲੈਂਗੁਏਜ ਦੀ ਗੱਲ ਕੀਤੀ ਬਈ ਆਪਾਂ ਘਰੇ ਬੋਲਦੇ ਹਾਂ punjabi ਲੈਂਗੁਏਜ, ਉੱਥੇ ਜਾ ਕੇ ਇੰਗਲਿਸ਼ ਬੋਲਦੇ ਆ, ਬੱਚੇ ਥੋੜੇ ਸਲੋ ਡਿਵੈਲਪ ਕਰਦੇ ਆ, ਉਹਨਾਂ ਦਾ ਨਹੀਂ ਉਹਦੀ ਆਉਂਦੀ ਸਪੀਚ ਪੂਰੀ ਪ੍ਰੋਪਰ। ਸਪੀਚ ਪੈਥੋਲੋਜਿਸਟ ਵੀ ਹੈਗੇ ਆ, ਕਾਉਂਸਲਿੰਗ ਵੀ ਹੈ। ਸਭ ਤੋਂ ਇੰਪੋਰਟੈਂਟ ਕਰੀਅਰ ਕਾਉਂਸਲਿੰਗ ਬੜੀ ਇੰਪੋਰਟੈਂਟ ਹੈ, ਜਿਵੇਂ ਤੁਸੀਂ ਦੱਸਿਆ। ਪਰ ਜਿਹੜੀ ਫੀਸ ਦੀ ਆਪਾਂ ਜਿੱਦਾਂ ਆਪਾਂ ਗੱਲ ਕਰਦੇ ਹਾਂ ਵੀ ਕਿਉਂਕਿ ਆਪ ਸਟੱਡੀ ਵੀਜ਼ੇ ਤੇ ਹੁੰਦੇ ਆ ਤੇ ਬੱਚਿਆਂ ਦੀ ਵੀ ਫੀਸ ਹੁੰਦੀ ਹੈ, ਉਹ ਥੋੜਾ ਜਿਹਾ ਆਸਟ੍ਰੇਲੀਅਨ ਨੇ ਇੱਦਾਂ ਸਿਸਟਮ ਬਣਾਇਆ ਹੋਇਆ ਵੀ ਉਹ ਦੇਣੀ ਪੈਂਦੀ ਹੈ।
ਹਾਂ, ਦੇਣੀ ਪੈਂਦੀ ਹੈ।
ਹਾਂ, ਜਿੱਦਾਂ ਆਪਾਂ ਹੂੰ
ਨਹੀਂ ਕਿ ਜਿਹੜੇ ਤੁਸੀਂ ਹੁਣ ਫਿਰ ਉਹਦੇ 'ਚ ਫਰਦਰ ਜੇ ਮੈਂ ਹੋਰ ਜੇ ਆਪਾਂ ਡੀਪ ਜਾਈਏ ਵੀ ਟੈਂਪਰੇਰੀ ਰੈਜ਼ੀਡੈਂਟ ਦੇ ਤੌਰ ਤੇ ਜਿਹੜੇ ਕੁਝ ਹੁੰਦੇ ਨੇ, ਸਟੂਡੈਂਟਸ ਹੁੰਦੇ ਨੇ, ਵੀ ਉਹਨਾਂ ਕੋਲ ਅਜੇ ਪਰਮਾਨੈਂਟ ਰੈਜ਼ੀਡੈਂਟ ਵੀਜ਼ਾ ਨਹੀਂ ਹੈਗਾ, ਕਿਉਂਕਿ ਪਰਮਾਨੈਂਟ ਰੈਜ਼ੀਡੈਂਟ ਹੋਣ ਤੋਂ ਬਾਅਦ ਤਾਂ ਸੈਂਟਰ ਲਿੰਕ ਵਗੈਰਾ ਇਨਵੋਲਵ ਹੋ ਜਾਂਦੇ ਨੇ ਤੇ ਉਹਨਾਂ ਨੂੰ ਕਾਫੀ ਮਦਦ ਮਿਲ ਸਕਦੀ।
ਹੂੰ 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 ਹੂੰ
ਕੀ ਉਸ ਤੋਂ ਪਹਿਲਾਂ ਬੱਚਿਆਂ ਨੂੰ ਮਾਲੀ ਮਦਦ ਦਾ ਕੋਈ ਸੋਰਸ ਹੈਗਾ ਜਾਂ ਨਹੀਂ ਹੈਗਾ?
ਹੂੰ ਹੂੰ
ਮਾਲੀ ਮਦਦ ਦਾ, ਤੇ ਕੀ ਦੂਸਰੀਆਂ ਸੇਵਾਵਾਂ ਨੇ ਜਿਹੜੀਆਂ ਦੂਸਰੀਆਂ, ਜਿਵੇਂ ਤੁਸੀਂ ਕਮਿਊਨੀਕੇਸ਼ਨ ਗੈਪ ਦੀ ਗੱਲ ਕਰ ਰਹੇ ਹੋ ਜਾਂ ਲੈਂਗੁਏਜ ਬੈਰੀਅਰ ਦੀ ਗੱਲ ਕਰ ਰਹੇ ਹੋ ਜਾਂ ਕਲਚਰਲੀ ਸਪੋਰਟ ਦੀ ਗੱਲ ਕਰ ਰਹੇ ਹੋ, ਕੀ ਇਸ ਤਰ੍ਹਾਂ ਦੇ ਡਿਪਾਰਟਮੈਂਟ ਹੈਗੇ ਨੇ ਸਰਕਾਰ ਦੇ?
ਹਾਂਜੀ, ਐਜੂਕੇਸ਼ਨ ਡਿਪਾਰਟਮੈਂਟ ਨੇ ਆਪ ਲਾਇਜ਼ਨ ਆਫੀਸਰਸ ਬਣਾਏ ਹੋਏ ਹਨ ਜੀ ਇਕੱਲੇ ਇਕੱਲੀ ਕਮਿਊਨਿਟੀ ਦੇ।
ਜੀ
ਜਿੱਦਾਂ ਇੱਕ ਕੋਈ ਇੰਡੀਅਨ ਕਮਿਊਨਿਟੀ ਤੋਂ ਲੈ ਲਿਆ, ਇੱਕ ਨੇਪਾਲੀ ਕਮਿਊਨਿਟੀ ਤੋਂ ਲੈ ਲਿਆ, ਅਫਰੀਕਨ ਤੋਂ ਲੈ ਲਿਆ। ਉਹਨਾਂ ਦਾ ਕੰਮ ਇਹੀ ਹੁੰਦਾ ਕਿ ਜਿਹੜੇ ਨਿਊ ਬੱਚੇ ਆਉਂਦੇ ਆ, ਉਹਨਾਂ ਨੂੰ ਗਾਈਡ ਕਰਨ। ਉਹ ਆਪ ਪਹੁੰਚ ਕਰਦੇ ਆ ਕਮਿਊਨਿਟੀਜ਼ ਤੱਕ, ਜਿੱਦਾਂ ਕਮਿਊਨਿਟੀਜ਼ ਦੇ ਆਰਗੇਨਾਈਜੇਸ਼ਨ ਜਾਂਦੇ ਆ, ਲੀਡਰਸ ਨੂੰ ਅਪਰੋਚ ਕਰਦੇ ਆ ਜਾਂ ਸਕੂਲਾਂ ਦੇ ਵਿੱਚ ਵਿਜ਼ਿਟ ਕਰਦੇ ਰਹਿੰਦੇ ਰੈਗੂਲਰ।
ਜੀ
ਜਿੱਦਾਂ ਮਾਈਗ੍ਰੈਂਟ ਬੱਚਾ ਦੇਖ ਲੈਂਦੇ ਆ, ਕਿੰਨੇ ਬੱਚੇ ਆ, ਕਹਿੰਦੇ ਹਾਂਜੀ 50 ਬੱਚੇ ਪੜ੍ਹਦੇ ਆ। ਉਹ ਸਕੂਲ ਜਾ ਕੇ ਬੱਚੇ ਨਾਲ ਉਹਨਾਂ ਦੀ ਲੈਂਗੁਏਜ 'ਚ ਗੱਲ ਕਰਦੇ ਆ, ਉਹਨਾਂ ਨੂੰ ਪੁੱਛਦੇ ਆ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਸਾਨੂੰ ਦੱਸੋ।
ਜੀ ਜੀ।
ਤਾਂ ਉਹ ਪਰ ਉਹ ਇੱਕ ਕਮਿਊਨਿਟੀ ਤੋਂ ਇੱਕ ਹੈ, ਹੁਣ ਉਹ ਪੂਰੇ ਸਾਊਥ ਆਸਟ੍ਰੇਲੀਆ 'ਚ ਤਾਂ ਨਹੀਂ ਜਾ ਸਕਦਾ। ਤੇ ਫਿਰ ਉਹਦਾ ਕੰਮ ਕੀ ਹੁੰਦਾ ਜੀ, ਜਦੋਂ ਨੂੰ ਕੋਈ ਇਸ਼ੂ ਪੁੱਟ ਅਪ ਹੁੰਦਾ ਹੈ ਵੀ ਹਾਂਜੀ ਇਹ ਬੱਚਾ ਸਟਰਗਲ ਕਰ ਰਿਹਾ ਕਲਾਸ 'ਚ, ਜਾਂ ਇਹ ਬੱਚਾ, ਐਸਐਸਓਸ ਤਾਂ ਹੁੰਦੇ ਆ ਜਿਹੜੇ ਸਕੂਲ ਦੇ ਵਿੱਚ ਬੱਚਿਆਂ ਨੂੰ ਸਪੋਰਟ ਸਰਵਿਸਿਜ਼ ਹੈਲਪ ਕਰਦੇ ਆ, ਬਟ ਉਹ ਜਿਹੜੇ ਮਲਟੀਕਲਚਰਲ ਲਾਇਜ਼ਨ ਆਫੀਸਰਸ ਹੁੰਦੇ ਆ, ਜਦੋਂ ਉਹਦੇ ਕੋਲ ਕੋਈ ਮੈਟਰ ਆਉਂਦਾ ਹੈ ਤਾਂ ਫਿਰ ਉਹ ਉਹਨੂੰ ਰੈਲੇਵੈਂਟ ਆਰਗੇਨਾਈਜੇਸ਼ਨ ਨੂੰ ਰੈਫਰ ਕਰ ਦਿੰਦਾ ਵੀ ਹਾਂ, ਵੀ ਜਿਹਨੂੰ ਲੱਗੇ ਵੀ ਹਾਂ ਇਹ ਬੱਚੇ ਨੂੰ ਇਹ ਪ੍ਰੋਬਲਮ ਹੈ, ਉਹ ਉਹਨੂੰ।
ਦਰਸ਼ਕਾਂ ਨਾਲ ਵੀ ਗੱਲ ਸਾਂਝੀ ਕਰਦਾ, ਦੀਪਕ ਜੀ ਨੇ ਜਿਵੇਂ ਦੱਸਿਆ ਕਿ ਸਕੂਲਾਂ ਦੇ ਵਿੱਚ ਖਾਸ ਤੌਰ ਤੇ ਪੇਰੈਂਟਸ ਜਿਨ੍ਹਾਂ ਦੇ ਬੱਚੇ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਦੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਦੇ ਵੀ ਸਕੂਲਾਂ ਦੇ ਵਿੱਚ SSO
SOS,
SOS
SOS
SOS,
school
school support, SSO, sorry, SSO officers.
support officer, SSO, school support officer ਤੇ ਲਾਇਜ਼ਨ ਆਫੀਸਰ ਵੀ ਹੁੰਦੇ ਨੇ। ਤੁਸੀਂ ਉਹਨਾਂ ਨੂੰ ਅਪਰੋਚ ਕਰ ਸਕਦੇ ਹੋ ਜੇ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ। ਹੁਣ ਥੋੜ੍ਹਾ ਜਿਹਾ ਗੱਲ ਨੂੰ ਅੱਗੇ ਵਧਾਉਂਦੇ ਹਾਂ। ਜਿਹੜੇ ਰੈਜ਼ੀਡੈਂਟ ਹੋ ਗਏ ਇੱਥੇ, ਪਰਮਾਨੈਂਟ ਰੈਜ਼ੀਡੈਂਟ ਹੋ ਗਏ, ਉਹਨਾਂ ਦੇ ਬੱਚੇ ਵੀ ਨੇ, ਉਹਨਾਂ ਬੱਚਿਆਂ ਵਾਸਤੇ ਫਾਈਨੈਂਸ਼ੀਅਲੀ ਜਿਹੜੀ ਮਦਦ ਕਿਸੇ ਵੀ ਤਰ੍ਹਾਂ ਦੀ ਲੈਣੀ ਹੈ ਜਿਹੜੀ, ਕਿਉਂਕਿ ਜੋ ਬੱਚੇ ਨੂੰ ਸੰਭਾਲਣ ਵਾਸਤੇ ਜੇ ਘਰੇ ਜਾਂ ਫਾਦਰ ਰਹਿ ਰਿਹਾ ਜਾਂ ਮਦਰ ਰਹਿ ਰਹੀ ਹੈ, ਉਹਨਾਂ ਨੂੰ ਨੈਚੁਰਲੀ ਇੱਕ ਬੰਦਾ ਹੀ ਵਰਕਿੰਗ ਜੌਬ ਵਾਸਤੇ ਬਾਹਰ ਜਾ ਸਕਦਾ। ਫਾਈਨੈਂਸ਼ੀਅਲੀ ਟਾਈਟਨੈਸ ਹੋਏਗੀ, ਉਹਨਾਂ ਦੇ ਬਜਟ ਤੇ ਵੀ ਅਸਰ ਪਾਊਗੀ। ਕੀ ਗਵਰਨਮੈਂਟ ਵੱਲੋਂ ਕੁਝ ਅਦਾਰੇ ਜਾਂ ਇਹੋ ਜਿਹੀਆਂ ਸਕੀਮਾਂ ਦੇ ਨਾਮ ਦੱਸੋ ਤਾਂ ਜੋ ਦਰਸ਼ਕਾਂ ਨੂੰ ਜਾਣਕਾਰੀ ਮਿਲੇ।
ਦੇਖੋ, ਸਿੱਧੀ ਫੰਡਿੰਗ ਤਾਂ ਮਾਈਗਵ ਤੋਂ, ਸੈਂਟਰਲਿੰਕ ਤੋਂ ਹੀ ਪ੍ਰੋਵਾਈਡ ਹੁੰਦੀ ਹੈ।
ਜੀ,
ਫੰਡਿੰਗ ਕੋਈ ਆਰਗੇਨਾਈਜੇਸ਼ਨ ਨਹੀਂ ਪ੍ਰੋਵਾਈਡ ਕਰਦੀ unless and until family breakdown ਹੋ ਜਾਂਦੀ ਹੈ ਜਾਂ ਕੁਝ ਹੋਰ ਪ੍ਰੋਬਲਮ ਹੈ।
ਓਕੇ।
ਜਿਵੇਂ let's say family breakdown ਹੋ ਗਈ ਤਾਂ ਬੱਚੇ ਚਾਈਲਡ ਪ੍ਰੋਟੈਕਸ਼ਨ ਦੇ ਵਿੱਚ ਜਾ ਜਾਂਦੇ ਆ। ਜੇ ਇੱਕ ਪੇਰੈਂਟ ਵੀ ਕਹਿ ਦੇ ਕਿ ਨਹੀਂ, ਆਮ ਹੈਪੀ ਟੂ ਫੈਸਿਲਿਟੇਟ, ਮੈਂ ਰੱਖ ਸਕਦਾ ਜਾਂ ਰੱਖ ਸਕਦੀ ਹਾਂ, ਫਿਰ ਉਦੋਂ ਉਹਨਾਂ ਨੂੰ ਕਾਫੀ ਫੰਡਿੰਗ ਦਿੰਦੇ ਆ। ਕਾਫੀ ਆਰਗੇਨਾਈਜੇਸ਼ਨਸ ਹੋਰ ਵੀ ਹੈ, ਬਟ ਬੇਸਿਕਲੀ ਜੇ ਫੰਡਿੰਗ ਦੀ ਗੱਲ ਕੀਤੀ ਜਾਵੇ, ਉਹ ਤਾਂ ਸੈਂਟਰਲਿੰਕ ਹੀ ਕਰਦਾ, ਬਟ ਹੋਰ ਆਰਗੇਨਾਈਜੇਸ਼ਨਸ ਆ ਜਿਹੜੀਆਂ ਉਹਨੂੰ ਹਰ ਚੀਜ਼ 'ਚ ਹੈਲਪ ਕਰਦੀਆਂ। ਫੋਰ ਐਗਜ਼ਾਮਪਲ, ਜੇ ਉਹਨਾਂ ਨੂੰ ਟਰੈਵਲਿੰਗ ਦੀ ਪ੍ਰੋਬਲਮ ਹੈ, ਉਹਨਾਂ ਨੂੰ ਆਪਾਂ ਜਿਹੜੇ ਈ ਵਾਊਚਰਸ ਹੁੰਦੇ ਆ, ਟੈਕਸੀ ਵਾਊਚਰਸ ਦੇ ਦਿੰਦੇ ਆ, ਉਹਨਾਂ ਨੂੰ ਫੂਡ ਵਾਊਚਰਸ ਦੇ ਦਿੰਦੇ ਆ, ਜਾਂ ਸਕੂਲ ਦੀ ਜਿਹੜੀ ਕੋਈ ਫੀਸ ਹੈ ਫॉर ਟਾਈਮ ਬੀਇੰਗ ਉਹ ਦੇ ਦਿੰਦੇ ਆ। ਡਿਫਰੈਂਟ ਡਿਫਰੈਂਟ ਆਰਗੇਨਾਈਜੇਸ਼ਨਾਂ ਹੈਗੀਆਂ, ਉਹਨਾਂ ਨੂੰ ਗਵਰਨਮੈਂਟ ਫੰਡਿੰਗ ਹੈ ਕਿ ਤੁਸੀਂ ਇਹ ਫੰਡਿੰਗ ਨਾਲ ਹੁਣ ਇਸ ਜਿਹੜੇ ਇਸ ਇਸ ਇਸ਼ੂ ਤੋਂ ਲੋਕ ਗੁਜ਼ਰ ਰਹੇ ਹੈ, ਉਹਨਾਂ ਨੂੰ ਹੈਲਪ ਕਰਨੀ ਹੈ।
ਇੱਕ ਕੋਈ ਆਰਗੇਨਾਈਜੇਸ਼ਨ ਦੇ ਨਾਮ ਦੱਸ ਸਕਦੇ ਹੋ ਜਿੱਥੇ ਉਹ ਫੂਡ ਵਾਊਚਰ ਜਾਂ ਸਾਰਾ ਕੁਝ ਮਿਲਦਾ?
ਉਹ ਬੇਸਿਕਲੀ ਦੇਖੋ, ਗਵਰਨਮੈਂਟ ਦੀਆਂ ਜ਼ਿਆਦਾ ਹੈ ਤੇ ਪ੍ਰਾਈਵੇਟ ਆਰਗੇਨਾਈਜੇਸ਼ਨਾਂ ਕੋਲ ਚੀਜ਼ ਨਹੀਂ ਹੈ, ਤੇ ਉਹ ਸਾਰੀਆਂ ਜਿਹੜੀਆਂ ਉਹ ਇਹਦੇ ਨਾਲ ਰਿਲੇਟਡ ਹੈ, ਮਾਈ ਗਵ ਨਾਲ, ਸੈਂਟਰ ਲਿੰਕ ਨਾਲ ਰਿਲੇਟਡ ਹੈ, ਤੇ ਉਹਨਾਂ ਦੇ ਥਰੂ ਹੀ ਉਹ ਜਿਹੜਾ ਪ੍ਰੋਸੈਸ ਕਰਦੇ ਆ।
ਮਤਲਬ ਬਿਗ ਅੰਬ੍ਰੇਲਾ ਸੈਂਟਰ ਲਿੰਕ ਆ।
ਬੇਸਿਕਲੀ ਇੱਕ ਸੋਸ਼ਲ ਵਰਕਰ ਹੁੰਦਾ ਹੈ। ਲੈਟਸ ਸੇ ਕੋਈ ਵੀ ਸਾਨੂੰ ਕੋਈ ਸਿਚੁਏਸ਼ਨ ਹੋਗੀ, ਸੋਸ਼ਲ ਵਰਕਰ ਉਹਨੂੰ ਅਲਾਟ ਕਰ ਦਿੰਦੀ ਹੈ ਗਵਰਨਮੈਂਟ। ਫੋਰ ਐਗਜ਼ਾਮਪਲ, ਅਸੀਂ ਸਕੂਲ ਦੇ ਵਿੱਚ ਵੀ ਐਟ ਲਾਸਟ ਜੇ ਕੁਝ ਨਾ ਹੋਵੇ ਤਾਂ we refer the case to the social worker. ਕੋਈ ਫੈਮਿਲੀ ਬ੍ਰੇਕਡਾਊਨ ਹੁੰਦੀ ਹੈ ਤਾਂ ਸੋਸ਼ਲ ਵਰਕਰ ਫਿਰ ਉੱਥੇ ਆ ਕੇ ਉਹ ਫਿਰ ਉਹ ਕੇਸ ਨੂੰ ਤਿਆਰ ਕਰਦਾ ਹੈ। ਪਰ ਡਾਇਰੈਕਟ ਜੇ ਫੰਡਿੰਗ ਦੀ ਗੱਲ ਕੀਤੀ ਜਾਵੇ ਤਾਂ ਉਹ ਉਦੋਂ ਹੀ ਹੈ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ, otherwise support is there but no funding.
okay. ਇੱਕ ਨਿੱਕਾ ਜਿਹਾ ਸਵਾਲ ਮੇਰਾ ਹੋਰ ਹੈ ਵੀ ਖਾਸ ਤੌਰ ਤੇ ਉਹਨਾਂ ਪੇਰੈਂਟਸ ਵਾਸਤੇ ਜਿਨ੍ਹਾਂ ਦੇ ਬੱਚੇ ਇੱਥੇ ਡਿਲੀਵਰ ਹੋਏ ਨੇ, ਡਿਲੀਵਰੀ ਤੋਂ ਬਾਅਦ ਫੌਰਨ ਬਾਅਦ ਬੱਚੇ ਦੀ ਦੇਖ ਰੇਖ ਵਾਸਤੇ ਬਹੁਤ ਵਾਰੀ ਕੀ ਹੁੰਦਾ ਵੀ ਪੇਰੈਂਟਸ ਨੂੰ ਵੀਜ਼ਾ ਨਹੀਂ ਮਿਲਦਾ, ਜਾਂ ਦਾਦਾ ਦਾਦੀ ਨੂੰ ਜਾਂ ਨਾਨਾ ਨਾਨੀ ਨੂੰ ਬੁਲਾਉਣਾ ਚਾਹ ਰਿਹਾ ਕਪਲ ਤੇ ਉਹ ਉਹਨਾਂ ਨੂੰ ਵੀਜ਼ਾ ਨਹੀਂ ਮਿਲਦਾ, ਰਿਫਿਊਜ਼ ਹੋ ਜਾਂਦਾ ਜਾਂ ਸੋ ਡਿਫਰੈਂਟ ਰੀਜ਼ਨਸ ਹੋ ਸਕਦੇ ਨੇ। ਹੁਣ ਉਹਨਾਂ ਵਾਸਤੇ, ਉਸ ਕਪਲ ਵਾਸਤੇ ਬੱਚੇ ਨੂੰ ਸੰਭਾਲਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਕਲਾ ਹੈ।
ਕੰਮ ਵੀ ਕਰਨਾ ਹੈ।
ਕੰਮ ਵੀ ਕਰਨਾ ਹੈ, ਬੱਚੇ ਨੂੰ ਨਵਾਉਣਾ ਧਵਾਉਣਾ, ਉਹਨੂੰ ਕੀ ਤਰੀਕੇ ਨਾਲ ਉਹਦੀ ਮਾਲਿਸ਼ ਕਰਨੀ, ਕਿਉਂਕਿ ਛੋਟੇ ਬੱਚੇ ਦੇ, ਕਿਉਂਕਿ ਦਾਦੀਆਂ ਨਾਨੀਆਂ ਨੂੰ ਤਾਂ ਪਤਾ ਹੁੰਦਾ ਹੈ ਕਿਉਂਕਿ ਉਹਨਾਂ ਦਾ ਤਜਰਬਾ ਹੁੰਦਾ ਲਾਈਫ ਦਾ, ਉਹਨਾਂ ਪੇਰੈਂਟਸ ਨੂੰ ਨਹੀਂ ਪਤਾ ਕਿ ਇਸ ਤਰ੍ਹਾਂ ਦਾ ਕੋਈ ਡਿਪਾਰਟਮੈਂਟ ਹੈ ਪਾਰਟਿਕੂਲਰ ਉਸ ਟਾਈਮ ਫਰੇਮ ਦੇ ਵਿੱਚ ਇਨੀਸ਼ੀਅਲੀ 2-4 ਮਹੀਨਿਆਂ ਵਾਸਤੇ ਕਿਤੋਂ ਸਪੋਰਟ ਮਿਲਦੀ ਹੋਵੇ ਉਹਨਾਂ ਨੂੰ?
ਦੇਖੋ, ਡਾਇਰੈਕਟ ਡਿਪਾਰਟਮੈਂਟ ਜਦੋਂ ਇਮੀਗ੍ਰੇਸ਼ਨ ਦਾ ਮੈਟਰ ਆ ਜੇ ਤਾਂ ਨਹੀਂ ਉੱਦਾਂ ਹੁੰਦਾ, but again it depends case to case. For example, ਬੱਚਿਆਂ ਦੀ ਬਹੁਤ ਕੇਅਰ ਕਰਦੇ ਆ ਜੀ। ਇਹ ਕੰਟਰੀ ਜਿਹੜਾ ਇਹਨਾਂ ਲਈ ਬੱਚਾ ਪੈਰਾਮਾਉਂਟ ਹੈ, ਤੇ ਜਦੋਂ ਬੱਚੇ ਦੀ ਵੈਲਫੇਅਰ ਦੀ ਗੱਲ ਆਉਂਦੀ ਹੈ, they can do everything. ਤੇ ਬਟ ਹੁਣ ਦੇਖੋ, ਇਮੀਗ੍ਰੇਸ਼ਨ ਮੈਟਰ ਬੜਾ ਇੰਡੀਪੈਂਡੈਂਟ ਜਿਹਾ ਹੈ, ਉਹਦੇ ਵਿੱਚ ਆਪਣੀ ਕੋਈ ਇਨਵੋਲਵਮੈਂਟ ਹਾਂ ਉਹਦੀ ਨਹੀਂ ਹੁੰਦੀ।
ਨਹੀਂ, ਆਪਾਂ ਉਹਦੇ ਬਾਰੇ ਗੱਲਬਾਤ ਵੀ ਨਹੀਂ ਕਰਨੀ। ਹਾਂਜੀ।
ਬਟ ਜੇ ਆਪਾਂ ਰੈਲੇਵੈਂਟ ਆਰਗੇਨਾਈਜੇਸ਼ਨਸ ਨਾਲ ਗੱਲ ਕਰੀਏ, ਜਿੱਦਾਂ ਆਪਾਂ ਲੈਟਸ ਸੇ ਕਿਸੇ ਵੀ ਨਾਲ ਗੱਲ ਕਰੀਏ ਵੀ ਸਾਡੀ ਇਹ ਪ੍ਰੋਬਲਮ ਹੈ, ਸਾਨੂੰ ਹੈਲਪ ਕਰੋ, ਤਾਂ ਲੈਟਸ ਸੇ ਮੈਂ ਕੰਮ ਕੀਤਾ as a counsellor and social worker, ਤੇ ਅਸੀਂ ਕੇਸ ਬਣਾ ਕੇ ਬੜੇ ਵੀਜ਼ੇ ਲਵਾਏ ਜੀ। ਸਾਨੂੰ ਕੇਸ ਤਿਆਰ ਕਰਨਾ ਪੈਂਦਾ ਕਿ ਦੇਖੋ ਜੀ, ਇਹ ਫੈਮਿਲੀ ਸਰਵਾਈਵ ਨਹੀਂ ਕਰ ਪਾਏਗੀ ਕਿਉਂਕਿ ਦੋਨਾਂ ਨੇ ਕੰਮ ਵੀ ਕਰਨਾ and they are temporary resident or student, ਤੇ ਇਹਨਾਂ ਨੂੰ ਇਹ ਵੀਜ਼ਾ ਦਿੱਤਾ ਜਾਵੇ, ਤੇ ਉਹ ਦੇ ਦਿੰਦੇ ਆ ਜੀ ਵੀਜ਼ਾ।
ਓਕੇ।
ਉਹ ਹੁੰਦਾ ਕੀ ਹੈ ਵੀ ਸਾਨੂੰ ਕੁਝ ਲੋਕ ਸਾਡੇ ਕੀ ਕਰਦੇ ਆ, ਆਪ ਹੀ ਵੀਜ਼ਾ ਲਾ ਦਿੰਦੇ ਆ ਉਹਨਾਂ ਨੂੰ।
ਹੂੰ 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 ਡਾਕੂਮੈਂਟੇਸ਼ਨ ਦੀ ਕਮੀਆਂ ਰਹਿ ਜਾਂਦੀਆਂ ਨੇ।
ਉਹ ਇੱਕ ਗਰਾਊਂਡ ਤਿਆਰ ਕਰਨਾ ਪੈਂਦਾ ਹਰ ਹਰ ਵੀਜ਼ੇ ਦਾ।
ਹੂੰ
ਇੱਕ ਚਲੋ ਇੱਕ ਸੈਕਸ਼ਨ ਤਾਂ ਹੈ ਵੀ ਅੰਡਰ ਦਿਸ ਕਲੌਜ਼ ਆਪਾਂ ਇਹ ਵੀਜ਼ਾ ਪਾਣਾ, ਪਰ ਇੱਕ ਜੈਨੂਇਨ ਰੀਜ਼ਨ ਹੋਣਾ ਚਾਹੀਦਾ ਅਸੀਂ ਕਿਉਂ ਪਾਣਾ ਹੈ।
ਹੂੰ
ਫਿਰ ਕਈ ਵਾਰੀ ਅਸੀਂ ਉਹਨੂੰ ਪੈਨ ਡਾਊਨ ਨਹੀਂ ਕਰ ਸਕਦੇ, ਆਪਾਂ ਆਪਣੀ ਗੱਲ ਨਹੀਂ ਦੱਸ ਸਕਦੇ ਉਹਨਾਂ ਨੂੰ ਵੀ ਕੀ ਹੋਣਾ ਚਾਹੀਦਾ, ਡਿਲੀਵਰ ਨਹੀਂ ਕਰ ਸਕਦੇ।
ਡਿਲੀਵਰ ਕੇਸ ਆਫੀਸਰ ਕੋਲੇ ਪਹੁੰਚਾ ਨਹੀਂ ਸਕਦੇ।
ਤੇ ਉਹ ਜੇ ਉਹ ਹੋ ਜਾਵੇ ਤਾਂ there ਮੈਨੀ ਕੇਸਿਸ ਜਿੱਥੇ ਮਤਲਬ ਫੈਮਿਲੀਜ਼ ਬੁਲਾਈ ਜਾਂਦੀਆਂ। When it comes to the kids, ਉਦੋਂ ਜ਼ਿਆਦਾ ਸਟਰੋਂਗ ਕੇਸ ਹੋ ਜਾਂਦਾ।
ਸ਼ੁਕਰੀਆ ਦੀਪਕ ਜੀ।
ਬਹੁਤ ਸੋਹਣੀ ਜਾਣਕਾਰੀ ਦਿੱਤੀ।
ਮੈਨੂੰ ਲੱਗਦਾ ਹੈ ਮਾਨ ਸਾਹਿਬ ਵੀ ਆਪਾਂ ਜਿਹੜੇ ਬੱਚਿਆਂ ਬਾਰੇ ਖਾਸ ਤੌਰ ਤੇ ਜੋ ਸੋਚਿਆ ਸੀ, ਕਾਫੀ ਜਾਣਕਾਰੀ ਪੇਰੈਂਟਸ ਨੂੰ ਮਿਲੀ ਹੋਏਗੀ, ਆਪਣੇ ਦਰਸ਼ਕਾਂ ਨੂੰ ਮਿਲੀ ਹੋਏਗੀ।
ਬਿਲਕੁਲ ਜੀ, ਬਿਲਕੁਲ।
ਬੱਚਾ, ਜਿਵੇਂ ਇਹਨਾਂ ਨੇ ਕਿਹਾ ਵੀ ਬੱਚਾ ਇਹਨਾਂ ਵਾਸਤੇ ਪੈਰਾਮਾਉਂਟ ਆ, ਵੀ ਬੱਚਾ ਸਭ ਤੋਂ ਵੱਧ ਇੰਪੋਰਟੈਂਟ ਚੀਜ਼ ਆ ਜੋ ਇਸ ਧਰਤੀ ਤੇ ਪੈਦਾ ਹੋਇਆ।
ਹਾਂ,
ਜਿਹੜੇ ਬੱਚੇ ਇੱਥੇ ਆ ਵੀ ਗਏ, ਉਹਨਾਂ ਦੀ ਸਾਂਭ ਸੰਭਾਲ ਉਹ ਕਿਸੇ ਵੀ ਤਰੀਕੇ ਨਾਲ, ਚਾਹੇ ਮਾਲੀ ਤੌਰ ਤੇ ਹੈ, ਚਾਹੇ ਕਲਚਰਲੀ ਉਹਨੂੰ ਸਪੋਰਟ ਕਰਨਾ ਜਾਂ ਲਿੰਗੁਇਸਟਿਕ ਬੈਰੀਅਰ ਹੈ ਜਿਹੜਾ ਉਹਨੂੰ ਤੋੜਨ ਵਾਸਤੇ ਉਹਨਾਂ ਨੂੰ ਕਿਸ ਤਰੀਕੇ ਨਾਲ ਸਪੋਰਟ ਹੈ। ਡਿਪਾਰਟਮੈਂਟਸ ਮੌਜੂਦ ਨੇ, ਪੇਰੈਂਟਸ ਨੂੰ ਝਿਜਕਣਾ ਨਹੀਂ ਚਾਹੀਦਾ। ਸਕੂਲ ਦੇ ਵਿੱਚ ਜਿਹੜੇ ਬੱਚਿਆਂ ਵਾਸਤੇ ਸਪੈਸ਼ਲੀ ਲਾਈਜ਼ਨ ਆਫੀਸਰ ਜਾਂ ਐਸਐਸਓ ਨੇ, ਉਹਨਾਂ ਨੂੰ ਜਾ ਕੇ ਅਪਰੋਚ ਕਰੋ। ਬਹੁਤ ਬਹੁਤ ਸ਼ੁਕਰੀਆ ਦੀਪਕ ਜੀ।
ਇਹਦੇ ਮੈਂ ਵੀ ਇੱਕ ਛੋਟੀ ਜਿਹੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦਾ ਜੀ।
ਜੀ।
ਮੈਨੂੰ ਭਾਈ ਦੀ ਗੱਲਾਂ ਬੜੀ ਵਧੀਆ ਲੱਗੀ ਜਿਹੜੀ ਉਹਨਾਂ ਨੇ ਸ਼ੁਰੂ 'ਚ ਗੱਲ ਕੀਤੀ ਹੈ ਨਾ ਕਿ ਮੇਲਿਆਂ ਦੇ ਵਿੱਚ ਆਰਗੇਨਾਈਜ਼ ਕਰਨਾ ਚਾਹੀਦਾ ਆਪਣੀ ਕਮਿਊਨਿਟੀ ਨੂੰ ਕਿ ਇਹਨਾਂ ਵੱਲੋਂ ਕਿਹੜੀ ਕਿਹੜੀ ਸੇਵਾਵਾਂ ਦਿੱਤੀਆਂ ਜਾਂਦੀਆਂ। ਤਾਂ ਆਪਣਾ ਮੇਰਾ ਜਿਹੜੇ ਇੱਥੇ ਮੇਲਾ ਆਰਗੇਨਾਈਜ਼ ਕਰਾਉਂਦੇ ਆ ਜੀ, ਉਹਨਾਂ ਨੂੰ ਵੀ ਬੇਨਤੀ ਹੈ ਤੇ ਪਲੀਜ਼ ਹੋ ਸਕੇ ਤਾਂ ਇਦਾਂ ਦੀਆਂ ਜ਼ਰੂਰ ਆਪਣੇ ਮੇਲਿਆਂ ਦੇ ਵਿੱਚ ਚੀਜ਼ਾਂ ਆਰਗੇਨਾਈਜ਼ ਕਰਾਇਆ ਕਰੋ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਇਨਫੋਰਮੇਸ਼ਨ ਮਿਲੇ ਤੇ ਨੌਲੇਜ ਇਕੱਠੀ ਹੋਵੇ, ਹਨਾ ਜੀ?
ਬਿਲਕੁਲ ਰੁਪਿੰਦਰ ਜੀ, ਤੁਸੀਂ ਬਿਲਕੁਲ ਸਹੀ ਕਿਹਾ।
ਹਾਂਜੀ,
ਇਸ ਵਿਸ਼ੇ ਤੇ ਮੈਂ ਚਾਹਾਂਗਾ ਆਪਾਂ ਵੀ ਸਾਡਾ ਜਿਹੜਾ ਇੱਥੇ ਕਲਚਰਲ ਪ੍ਰੋਗਰਾਮ ਹੁੰਦੇ ਨੇ, ਉਹ ਕਿਸੇ ਵੀ ਤਰੀਕੇ ਨਾਲ ਨੇ, ਉਹ ਕਿਸ ਤਰੀਕੇ ਨਾਲ ਸੱਭਿਆਚਾਰਕ ਤੌਰ ਤੇ ਜਾਂ ਬੱਚਿਆਂ ਨੂੰ ਮੋਰਲੀ ਸਪੋਰਟ ਕਰ ਸਕਦੇ ਨੇ, ਉਸ ਬਾਰੇ ਆਪਾਂ ਅਲੱਗ ਤੋਂ ਇੱਕ ਸੈਗਮੈਂਟ ਰੱਖੀਏ।
ਬਿਲਕੁਲ। ਹਾਂਜੀ, thank you ਜੀ।
ਬਹੁਤ ਬਹੁਤ ਸ਼ੁਕਰੀਆ ਦੀਪਕ ਜੀ, ਧੰਨਵਾਦ। ਹੁਣ ਇਸ ਤੋਂ ਬਾਅਦ ਆਪਾਂ ਸੈਕੰਡ ਐਪੀਸੋਡ ਦੇ ਵਿੱਚ ਜਦੋਂ ਗੱਲਬਾਤ ਕਰਾਂਗੇ, ਉਹ ਜਵਾਨਾਂ ਬਾਰੇ ਗੱਲਬਾਤ ਕਰਾਂਗੇ। ਅੱਜ ਦੇ ਇਸ ਬੱਚਿਆਂ ਵਾਲੇ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸ਼ੁਕਰੀਆ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਬੁਲਾਉਣ ਲਈ। Thank you.